ਇਹ 14 ਫਰਵਰੀ ਨੂੰ ਬੈਨ ਕਰ ਦਿੱਤਾ ਜਾਣਾ ਚਾਹੀਦਾ ਵਾ, ਲੋਕਾਂ ਨੂੰ ਪਾਰਕਾਂ ਪੂਰਕਾਂ ਬੰਦ ਕਰਾ ਦਿੱਤੀਆਂ ਜਾਣਗੀਆਂ।
ਹਾਂਜੀ, ਆਪਣਾ ਕੀ ਪਰਸਪੈਕਟਿਵ 14 ਫਰਵਰੀ ਤੇ?
ਭਾਈ, ਸਾਡੀ ਤਾਂ ਮੋਏ ਮੋਏ ਹੀ ਆ।
ਕਿ ਇੰਨੇ ਦੁਖੀ ਕਿਉਂ ਹੋ 14 ਫਰਵਰੀ ਤੋਂ, ਇਹ ਦੱਸੋ ਪਹਿਲਾਂ ਮੈਨੂੰ।
ਮੇਰੀਆਂ ਜਿੰਨੀਆਂ ਸਹੇਲੀਆਂ ਸੀ, ਸਭ ਦੇ ਵਿਆਹ ਹੋ ਚੁੱਕੇ ਆ।
ਇਹ ਦੁੱਖ ਹੈ ਆਪਣੇ ਕੋ।
ਰੋਜ਼ ਹੀ ਆ ਜਾਂਦੇ ਆ ਸੱਜ ਸਵਰ ਕੇ ਤੇ।
ਹਾਂਜੀ।
ਤੇਲ ਫੂਕ ਕੇ ਆ ਜੀਦਾ ਬਸ ਜੀ।
ਅੱਛਾ, ਆਪਾਂ ਕੁਝ ਕਹਿ ਰਹੇ ਸੀ ਪਿੱਛੇ।
ਸਾਡਾ ਤਾਂ ਬੇੜਾ ਗਰਕ ਆ ਉਰੇ।
Emotional damage.
ਮੈਂ ਬਜਰੰਗ ਦਲ ਜੁਆਇਨ ਕਰਨਾ ਸੀ, ਇਹ ਸਾਰੇ ਨਾਲ ਦੇ ਨੇ ਬਜਰੰਗ ਦਲ ਜੁਆਇਨ ਕਰਨਾ ਸੀ। 14 ਫਰਵਰੀ ਨੂੰ ਇੱਥੇ ਸਾਰੇ ਅਸੀਂ ਭਜਾਣੇ ਜਿਹੜੇ ਪਾਰਕ 'ਚ ਟੋਲੇ ਘੁੰਮਣੇ ਆ ਨਾ, ਤੇਲ ਲਾਇਆ ਡਾਂਗਾਂ ਨੂੰ, ਪੂਰਾ ਤਿਆਰੀ ਆ ਸਾਡੀ ਹੁਣ।
ਮਤਲਬ 14 ਦੇਖੋ, ਆਪ ਮਨਾਉਣੀ ਨਹੀਂ, ਲੋਕਾਂ ਨੂੰ ਮਨਾਉਣ ਨਹੀਂ ਦੇਣੀ।
ਆਪ ਕੁਛ ਰਹਿਣਾ ਨਹੀਂ ਤੇ ਲੋਕਾਂ ਨੂੰ ਰਹਿਣ ਨਹੀਂ ਦੇਣਾ।
ਕੁਛ ਨਹੀਂ ਜੀ, ਇੱਥੇ ਕੁਛ ਇੱਥੇ ਹੀ ਆਈ ਆ, ਪਤਾ ਕੱਲ ਨੂੰ ਵੀ ਲੱਭਣ ਆਵਾਂਗੇ, ਇੱਕ ਅੱਧੀ ਟੱਕਰ ਗਈ।
ਹਾਂਜੀ, ਆਪਾਂ
ਬਸ ਸਾਡਾ ਵੀ ਆਹੀ ਕੰਮ ਆ, ਤੇਲ ਪਵਾਉਣਾ ਸੱਠਾਂ ਦਾ ਆ ਜਾਣਾ ਇੱਧਰ ਨੂੰ ਚੱਕ ਕੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਵੀਰਜੋਤ ਸਿੰਘ ਦੇ ਦਿਨ Ludhiana Times. 13 ਫਰਵਰੀ ਦਾ ਦਿਨ ਹੈ, ਜਿਵੇਂ ਤੁਹਾਨੂੰ ਪਤਾ 14 ਫਰਵਰੀ ਨੂੰ Valentine Day ਤਾਂ ਮਨਾਉਂਦੇ ਮਨਾਉਂਦੇ ਆ, ਹਨਾ? ਤੇ ਆਓ ਆਮ ਲੋਕਾਂ ਨਾਲ ਗੱਲਬਾਤ ਕਰਦੇ ਆ ਤੇ ਜਾਣਦੇ ਆ 14 ਫਰਵਰੀ ਦਾ ਉਹਨਾਂ ਦਾ ਕੀ ਪਲਾਨਸ ਨੇ, ਕਿੱਥੇ ਜਾਣਾ ਉਹਨਾਂ ਨੇ, ਕੀ ਕੀ ਕਰਨਾ ਹੈ, ਕਿਵੇਂ ਬਤੀਤ ਕਰਨਗੇ 14 ਫਰਵਰੀ ਨੂੰ। ਆਓ ਗੱਲਬਾਤ ਕਰੀਏ। ਜਾਣੇ ਆ?
ਹਾਂਜੀ, ਬਿਲਕੁਲ ਸਿਆਣੇ।
13 ਫਰਵਰੀ ਹੈ, 14 ਫਰਵਰੀ ਕੱਲ ਪਤਾ Valentine Day ਹੈ, ਕਿਵੇਂ ਮਨਾਉਣਾ ਕੱਲ ਆਪਾਂ?
ਸਾਡਾ ਨਹੀਂ, ਕੋਈ ਲੈਣਾ ਦੇਣਾ ਨਹੀਂ ਹੈਗਾ ਸਾਡੇ।
ਹਾਂਜੀ। ਆਪਣਾ?
ਨਾ ਨਾ, ਬਿਲਕੁਲ।
ਹਾਂਜੀ, ਆਪਣਾ?
ਕੋਈ ਲੈਣਾ ਦੇਣਾ ਜੀ।
ਕੋਈ ਲੈਣਾ ਦੇਣਾ ਨਹੀਂ?
ਨਾ ਨਾ।
ਦਿਨ ਮਨਾਉਂਦੇ ਨਹੀਂ 14 ਫਰਵਰੀ?
ਨਹੀਂ, 14 ਫਰਵਰੀ ਲੋਕੀ ਮਨਾਉਂਦੇ ਹੋਣਗੇ, ਅਸੀਂ ਨਹੀਂ ਮਨਾਉਂਦੇ ਹੈਗੇ।
ਕਿਉਂ ਨਹੀਂ ਮਨਾਉਂਦੇ?
ਹੈ ਹੀ ਨਹੀਂ ਸਹੇਲੀ।
ਤੁਸੀਂ ਬੜਾ ਸਮਾਈਲ ਕਰ ਰਹੇ, ਕੀ ਗੱਲ?
ਨਾ ਜੀ, ਆਪਾਂ ਤਾਂ ਬਸ ਰੱਬ ਦਾ ਮਾਲ ਹੀ ਆ ਆਪਾਂ ਤਾਂ।
ਰੱਬ ਦਾ ਮਾਲ। ਹਾਂਜੀ, ਆਪਣਾ ਸਰਦਾਰ ਜੀ, ਪੱਗ ਬਹੁਤ ਸੋਹਣੀ ਬੰਨੀ ਆ।
ਨਾ ਨਾ ਭਾਈ, ਹੈ ਹੀ ਨਹੀਂ, ਲਕੀਰ ਹੀ ਨਹੀਂ ਹੈਗੀ ਹੱਥ 'ਚ।
ਲਕੀਰ ਨਹੀਂ ਹੈਗੀ ਹੱਥ 'ਚ। ਹਾਂਜੀ।
ਲਕੀਰਾਂ ਵਾਧੂ ਹੈਗੀਆਂ, ਪਰ ਕੁੜੀ ਵਾਲੀ ਹੈਗੀ ਇਹ ਚੱਕ ਕੇ ਦੇਖਦਾ ਨਹੀਂ ਹੈਗਾ ਵੀ ਕੁੜੀ ਕਿੱਥੇ ਹੈਗੀ ਆ। ਕੁੜੀ ਤਾਂ ਉੱਥੇ ਮਰੀ ਪਈ ਆ, ਇਹ ਚੱਕ ਕੇ ਦੇਖਦਾ ਨਹੀਂ। ਹਾਂ ਹੈਗੀ ਆ, ਸੈਟਿੰਗ ਹੈਗੀ ਆ, ਫੇ ਕਰ ਲੈ ਜਾ ਕੇ ਜੇ ਹੈਗੀ ਆ ਤਾਂ।
ਕਿਉਂ ਇਹ ਗੱਲ ਕਿਉਂ ਕਹਿੰਦੇ ਹੋ ਤੁਸੀਂ?
ਬਸ ਪਤਾ ਨਹੀਂ ਕੀ ਚੱਕਰ ਆ ਯਾਰ।
ਕਿੰਨੀ ਏਜ ਆਪਣੀ?
ਆਪਣੀ 20 ਹੋ ਗਈ।
20। ਕਦੋਂ ਤੱਕ ਲਕੀਰ ਆ ਜੂਗੀ ਆ ਵਾਲੀ? ਕਦੋਂ ਕਦੋਂ ਯਾਰਾਂ ਦੋਸਤਾਂ ਪਾਰਟੀ ਦੋਗੇ 14 ਫਰਵਰੀ ਦੀ?
ਆਣੀ ਨਹੀਂ ਉਹ ਲਕੀਰ, ਆਣੀ ਨਹੀਂ ਕਦੇ ਨਾ।
ਆਪਣੀ?
ਨਹੀਂ, ਆਪਣੀ ਤਾਂ ਹੈਗੀ ਆ, ਪਰ ਆਪਾਂ ਚੱਕ ਲਾਂਗੇ, ਕੋਈ ਨਹੀਂ।
14 ਫਰਵਰੀ ਕੱਲ ਨੂੰ ਮਨਾਉਂਗੇ ਫਿਰ?
ਉਹ ਕੋਈ ਨਹੀਂ, ਮੰਨਦੀ ਪਈ ਆ, ਆਪਾਂ ਮਨਾ ਲਾਂਗੇ, ਕੋਈ ਨਹੀਂ।
ਮੰਨਦੀ ਵੀ ਮਨਾ ਲਾਂਗੇ। ਆ ਹੋਰ ਗੱਲਬਾਤ ਕਰੀਏ, ਆਓ ਚੱਲੀਏ। ਹਾਂਜੀ, ਕੀ ਪਲਾਨਸ ਨੇ ਆਪਣੇ?
ਕੁਛ ਨਹੀਂ, ਇੱਥੇ ਹੀ ਧੱਕੇ ਖਾਣੇ ਆ।
ਕਿਉਂ?
ਕਿਉਂ ਕਾਹਦੀ ਸਹੇਲੀ ਸਹੂਲੀ ਹੈ ਨਹੀਂ ਗੀ, ਐਵੇਂ ਹੀ ਫਿਰੀ ਜਾਂਦੇ ਆ ਇੱਥੇ, ਰੋਜ਼ ਹੀ ਆ ਜਾਂਦੇ ਆ ਸੱਜ ਸਵਰ ਕੇ ਤੇ।
ਹਾਂਜੀ।
ਤੇਲ ਫੂਕ ਕੇ ਆ ਜੀਦਾ ਬਸ ਜੀ।
ਅੱਛਾ, ਆਪਾਂ ਕੁਝ ਕਹਿ ਰਹੇ ਸੀ ਪਿੱਛੇ।
ਸਾਡਾ ਤਾਂ ਬੇੜਾ ਗਰਕ ਆ ਉਰੇ।
ਇਦਾਂ ਕਿਉਂ ਬੇਇੱਜ਼ਤੀ ਕਰ ਰਹੇ ਹੋ? ਆਪਣੇ ਹੌਸਲਾ ਤਾਂ ਰੱਖੋ ਮਾੜਾ, ਰੱਬ ਦੇ ਭਰੋਸੇ ਤੇ ਰਹੋ ਮਾੜਾ ਮੋਟਾ।
ਉਰੇ ਹੁਣ।
ਹਾਂਜੀ।
ਹੁਣ ਉਰੇ ਕਾਹਦਾ ਹੌਸਲਾ ਹੀ ਰਹਿ ਗਿਆ ਕੱਲਾ, ਮੈਂ ਦੇਖ ਕੇ ਹੌਸਲਾ ਹੀ ਕਰੀਦਾ।
ਨਹੀਂ, ਰੱਬ ਦੇ ਭਰੋਸੇ ਤੇ ਰਹੋ ਮਾੜਾ ਮੋਟਾ।
ਰੱਬ ਹੈ ਨਹੀਂ ਬਸ।
ਰੱਬ ਹੈ ਨਹੀਂ। ਹਾਂਜੀ ਹਾਂਜੀ ਹਾਂਜੀ।
ਰੱਬ ਦਾ ਮੁੱਕ ਗਿਆ ਹੁਣ ਸਾਡੀ ਵਾਰੀ।
ਹਾਂਜੀ, ਆਪਣਾ ਤੁਸੀਂ ਬੜੇ ਸ਼ਾਇ ਲੱਗ ਰਹੇ ਹੋ, ਕੀ ਗੱਲ ਹੈ? ਕੁਝ ਪਲਾਨ ਆਪਣਾ?
ਕੁਛ ਨਹੀਂ ਜੀ ਇੱਥੇ, ਕੁਛ ਇੱਥੇ ਹੀ ਆਈ ਆ, ਪਤਾ ਕੱਲ੍ਹ ਨੂੰ ਵੀ ਲੱਭਣ ਆਵਾਂਗੇ, ਇੱਕ ਅੱਧੀ ਜੇ ਟੱਕਰ ਗਈ।
ਹਾਂਜੀ, ਆਪਾਂ
ਬਸ ਸਾਡਾ ਵੀ ਆਹੀ ਕੰਮ ਆ, ਤੇਲ ਪਵਾਉਣਾ 60 ਦਾ ਆ ਜਾਣਾ ਇੱਧਰ ਨੂੰ ਚੱਕ ਕੇ।
ਤੇਲ ਪਾਉਣਾ ਸੱਟਾਂ ਦਾ। ਆਹ ਹੋਰ ਗੱਲਬਾਤ ਕਰੀਏ। ਹਾਂਜੀ, ਕੀ ਨਾਮ ਆਪਣਾ?
ਰਵੀ ਸ਼ੰਕਰ।
ਹਾਂਜੀ, ਤੇ 14 ਫਰਵਰੀ ਦਾ ਕੀ ਪਲਾਨ ਨੇ ਆਪਣੇ?
ਰਵੀ ਸ਼ੰਕਰ। ਉੱਧਰ ਪੁੱਛੋ ਭਾਜੀ ਨੂੰ।
ਨਹੀਂ, ਉਹ ਭਾਈ ਤਾਂ ਆ ਜਾਣਗੇ, ਟੈਨਸ਼ਨ, ਤੁਸੀਂ ਆਪਣਾ ਦੱਸੋ। ਹਾਂਜੀ, ਆਪਣਾ ਕੀ ਪਲਾਨ ਹੈ?
ਇਹ ਕੁਛ ਨਹੀਂ ਕਰਦਾ।
ਕੋਈ ਪਲਾਨ ਨਹੀਂ। ਆਓ ਇੱਕ ਹੋਰ ਵੀਰੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਆਪਣਾ ਕੀ ਪਲਾਨ ਹੈ?
ਕੁਛ ਨਹੀਂ, ਆਪਾਂ ਤਾਂ ਕੰਮ ਕਰੀਦਾ, ਕੰਮ ਤੇ ਜਾਣਾ ਬਸ, ਓਕੇ ਆ।
ਕੋਈ ਪਲਾਨ ਨਹੀਂ? ਮੈਂ ਘੁੰਮਣਾ ਫਿਰਨਾ ਵੀ ਨਹੀਂ ਮਾੜਾ ਮੋਟਾ?
ਨਾ ਨਾ ਵੀਰੇ, ਘੁੰਮਣਾ ਫਿਰਨਾ ਕਹਿੰਦਾ, ਆਪਾਂ ਕਿਹੜਾ ਵਿਆਹੇ ਬੰਦੇ ਆ ਆਪਾਂ ਤਾਂ, ਹੈਂ।
ਹਾਂ, ਵਿਆਹੇ ਬੰਦੇ ਦਾ ਫਿਰ ਚੱਲਦਾ ਨਾ, ਕੰਮ ਤੇ ਰਹਿਣਾ ਚਾਹੀਦਾ ਹੈ ਨਾ।
ਘੁੰਮਾਂਗੇ, ਘਰ ਵਾਲੀ ਨਾਲ ਘੁੰਮਾਂਗੇ, ਹੋਰ ਥੋੜੀ ਕਿਸੇ ਨਾਲ ਘੁੰਮਾਂਗੇ ਯਾਰ।
ਹਾਂਜੀ, ਇੱਕ ਆ ਬਾਈ ਜੀ ਆਪਣੇ ਆਏ ਨੇ ਸਮਾਰਟ ਜੇ ਵੀਰਾ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਆਪਣਾ?
ਵਾਸੂ।
ਵੀਰੇ, ਕੀ ਪਲਾਨ ਹੈ 14 ਫਰਵਰੀ ਦੇ ਆਪਣੇ?
ਭਾਈ, 14 ਫਰਵਰੀ ਨੂੰ ਬੈਨ ਕਰ ਦਿੱਤਾ ਜਾਣਾ ਚਾਹੀਦਾ ਵਾ ਲੋਕਾਂ ਨੂੰ, ਪਾਰਕਾਂ ਪੂਰਕਾਂ ਬੰਦ ਕਰਾ ਦਿੱਤੀਆਂ ਜਾਣਗੀਆਂ ਸਾਰੇ।
ਇੰਨੇ ਦੁਖੀ ਕਿਉਂ? ਇੱਕ ਮਿੰਟ, ਦੇਖੋ, ਪਹਿਲਾਂ ਤਾਂ ਬਹੁਤ ਕੁਝ ਹੋ ਰਿਹਾ ਹੈ ਨਾ ਪੰਜਾਬ ਵਿੱਚ, ਕਿ ਇੰਨੇ ਦੁਖੀ ਕਿਉਂ 14 ਫਰਵਰੀ ਤੋਂ? ਇਹ ਦੱਸੋ ਪਹਿਲਾਂ ਮੈਨੂੰ।
ਮੇਰੀਆਂ ਜਿੰਨੀਆਂ ਸਹੇਲੀਆਂ ਸੀ, ਸਭ ਦੇ ਵਿਆਹ ਹੋ ਚੁੱਕੇ ਆ।
ਇਹ ਦੁੱਖ ਹੈ ਆਪਣੇ ਕੋ?
ਹਾਂ, ਦੁੱਖ ਬਹੁਤ ਜ਼ਿਆਦਾ ਵਾ ਮੈਨੂੰ। ਜਿੰਨੀਆਂ ਸਹੇਲੀਆਂ ਸਭ ਦੇ ਵਿਆਹ ਹੋ ਚੁੱਕੇ ਆ, ਹੁਣ ਦਿਲ ਹੀ ਨਹੀਂ ਕਰਦਾ ਮਨਾਉਣ ਨੂੰ।
ਹੁਣ ਤੁਸੀਂ ਵਿਆਹ ਕਿਉਂ ਨਹੀਂ ਕਰਾਉਂਦੇ? ਤੁਸੀਂ ਵਿਆਹ ਕਿਉਂ ਨਹੀਂ ਕਰਾਉਂਦੇ ਫਿਰ?
ਵਿਆਹ ਮੇਰਾ ਹਲੇ, ਮੈਂ ਮੰਗਲੀਕ ਆ ਜੀ ਅਜੇ। ਮੇਰਾ 25 ਤਰੀਕ, 25 ਸਾਲ ਤੋਂ ਬਾਅਦ ਮੰਗਲੀਕ ਹੋਣਾ ਟੁੱਟਣਾ ਵਾ। ਆ ਜਿੰਨੇ ਨਾਲ ਬੈਠੇ ਸਾਰੇ ਵਿਹਲੇ ਆ, ਨਾਲ ਆ ਜਾਂਦੇ ਰੋਜ਼।
14 ਫਰਵਰੀ ਦਾ ਕੋਈ ਪਲਾਨ ਨਹੀਂ ਆਪਣਾ?
ਮੈਂ ਬਜਰੰਗ ਦਲ ਜੁਆਇਨ ਕਰਨਾ ਜੀ, ਇਹ ਸਾਰੇ ਨਾਲ ਦੇ ਨੇ ਬਜਰੰਗ ਦਲ ਜੁਆਇਨ ਕਰਨਾ ਸੀ। 14 ਫਰਵਰੀ ਨੂੰ ਇੱਥੇ ਸਾਰੇ ਅਸੀਂ ਭਜਾਣੇ, ਜਿਹੜੇ ਪਾਰਕ 'ਚ ਟੋਲੇ ਘੁੰਮਣੇ ਆ ਨਾ, ਸਾਰੇ ਭਜਾਣੇ ਆ। ਸਾਡਾ ਭਲਵਾਨ ਵੀ ਨਾਲ ਹੀ ਆ।
ਮਤਲਬ ਪੂਰੀ ਤਿਆਰੀ ਕਰਨੀ ਗੱਲ ਦੀ।
ਇਹ ਡਾਂਗਾ ਸੀ ਲੈ ਕੇ ਰੱਖੀਆਂ ਨਵੀਆਂ, ਅੰਦਰ ਤੇਲ ਲਾਇਆ ਡਾਂਗਾ ਨੂੰ, ਪੂਰਾ ਤਿਆਰੀ ਆ ਸਾਡੀ ਹੁਣ।
ਮਤਲਬ 14 ਆ ਦੇਖੋ, ਆਪ ਮਨਾਉਣੀ ਨਹੀਂ, ਲੋਕਾਂ ਨੂੰ ਮਨਾਉਣ ਨਹੀਂ ਦੇਣੀ।
ਆਪ ਖੁਸ਼ ਰਹਿਣਾ ਨਹੀਂ ਤੇ ਲੋਕਾਂ ਨੂੰ ਰਹਿਣ ਨਹੀਂ ਦੇਣਾ।
ਦੇਖੋ ਯਾਰ, ਆਹ ਗੱਲਬਾਤ ਹੈ, ਆਪ ਖੁਸ਼ ਰਹਿਣਾ, ਦੂਜਾ ਰਹਿਣ ਦੇਣਾ ਨਹੀਂ। ਆ ਹੋਰ ਗੱਲਬਾਤ ਕਰਦੇ ਆ। ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਮ ਆਪਣਾ?
ਮੇਰਾ ਕਰਨ ਵਰਮਾ ਜੀ।
ਕੱਲ 14 ਫਰਵਰੀ ਹੈ, 13 ਚ ਹੈਗੀ ਹੈ ਨਾ, ਕੈਲੰਡਰ ਨਹੀਂ ਆਪਾਂ ਯਾਦ ਕਰਦੇ, ਅੱਜ ਕੱਲ 14 ਫਰਵਰੀ ਹੈ, ਕੀ ਪਲਾਨਸ ਨੇ ਕੱਲ ਆਪਣੇ?
ਪਲਾਨ ਭਾਜੀ, ਮੇਰੀ ਤਾਂ ਮਸ਼ੂਕ ਬਾਹਰ ਗਈ ਹੋਈ ਆ।
ਅੱਛਾ।
ਹਾਂ।
ਤੇ ਇੱਥੇ ਕੀ ਕਰ ਰਹੇ ਆਪਾਂ ਵੈਸੇ?
ਵੈਸੇ ਮੈਂ ਯਾਰ ਦੋਸਤ ਨਾਲ ਆਇਆ ਸੀਗਾ।
ਅੱਛਾ।
ਹਾਂ।
ਮੈਂ ਕੱਲ ਕੋਈ ਪਲਾਨ ਨਹੀਂ, ਮਤਲਬ ਕੁਛ ਨਹੀਂ ਹੈਗਾ?
ਉਹਨਾਂ ਨਾਲ ਹੀ ਆ ਸਾਰੇ ਪਲਾਨ ਆਪਣੇ, ਪਹਿਲਾਂ ਹੀ ਬਣੇ ਹੋਏ ਨੇ।
ਅੱਛਾ।
ਹਾਂਜੀ।
ਮਤਲਬ ਕੱਲ ਦਾ ਕੀ ਕੀ ਕਰੋਗੇ ਕੱਲ ਨੂੰ ਫਿਰ?
ਕੱਲ ਕੁਛ ਨਹੀਂ, ਗਿਫਟ ਭੇਜਾਂਗੇ ਉਹਨਾਂ ਨੂੰ।
ਅੱਛਾ। ਤੇ ਇੱਥੇ ਯਾਰ ਦੋਸਤਾਂ ਨਾਲ ਘੁੰਮਣ ਆ ਗਏ, ਮਤਲਬ ਆਪ ਇੱਥੇ ਕੁਛ ਨਹੀਂ ਕਰਨਾ, ਉਹ ਤਾਂ ਬਾਹਰ ਨੇ ਚਲੋ ਹਨਾ, ਤੇ ਤੁਸੀਂ ਇੱਥੇ ਕੀ ਕਰਨਾ? ਉਹ ਕੁਛ ਨਹੀਂ ਕਰਨਾ ਕੱਲ?
ਨਹੀਂ, ਕੱਲ ਆਪਾਂ ਕਰਨਾ ਤਾਂ ਵੈਸੇ ਕੁਛ ਵੀ ਨਹੀਂ ਹੈਗਾ, ਗਿਫਟ ਹੀ ਭੇਜਾਂਗੇ ਉਹਨਾਂ ਨੂੰ ਜਿਹੜਾ ਭੇਜਣਾ। ਹਾਂਜੀ।
ਖੱਟੀਆਂ ਮਿੱਠੀਆਂ ਗੱਲਾਂ ਬਸ।
ਖੱਟੀਆਂ ਮਿੱਠੀਆਂ ਗੱਲਾਂ, ਮਿੱਠੀਆਂ ਹੀ ਹੋਣਗੀਆਂ, ਖੱਟੀਆਂ ਮਿੱਠੀਆਂ ਹੀ ਹੋਣਗੀਆਂ, ਇਕੱਠੀਆਂ ਨਹੀਂ ਹੁੰਦੀਆਂ।
ਮਿੱਠੀਆਂ ਗੱਲਾਂ ਹੋਣੀਆਂ, ਖੱਟੀਆਂ ਨਹੀਂ ਹੁੰਦੀਆਂ। ਆ ਹੋਰ ਗੱਲ ਕਰੀਏ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਆਪਣਾ?
ਗੌਰਵ ਕੁਮਾਰ।
ਆਪਣਾ?
ਅੰਸ਼ੂ।
ਅੰਸ਼ੂ। ਆਪਣਾ ਨਾਂ ਨਹੀਂ ਪਤਾ। ਹਰਸ਼, ਠੀਕ ਹੈ। ਹਰਸ਼ ਤੇ ਵੀਰੋਣੀ ਜੇ ਤੁਸੀਂ ਤਿੰਨ ਹੈਗੇ ਹੋ, ਕੱਲ ਦਾ ਕੀ ਪਲਾਨਸ ਨੇ ਆਪਣੇ 14 ਫਰਵਰੀ ਦੇ?
ਭਾਜੀ
ਇੱਕ ਇੱਕ ਜਣਾ ਦੱਸੋ ਪਹਿਲਾਂ, ਇੱਕ ਇੱਕ ਜਣਾ, ਤੁਹਾਡੀ ਵਾਰੀ।
ਘੁੰਮਣਾ ਫਿਰਨਾ ਹੀ ਹੈ, ਸਹੇਲੀ ਤਾਂ ਨਹੀਂ।
ਕਿਉਂ, ਮਤਲਬ ਇੰਨੇ ਦੁਖੀ ਕਿਉਂ? ਕਿਉਂ ਦਰਦ ਕਿਉਂ ਹੈ ਵਾਸ ਚ?
ਬਸ ਭਾਈ, ਘੁੰਮੀ ਫਿਰੀ ਜਾਂਦੇ ਰੱਬ ਦੇ ਆਸਰੇ।
ਹੋਰ।
ਹਾਂਜੀ, ਆਪਣਾ ਕੀ ਪਰਸਪੈਕਟਿਵ ਹੈ 14 ਫਰਵਰੀ ਤੇ?
ਭਾਈ, ਸਾਡੀ ਤਾਂ ਮੋਏ ਮੋਏ ਹੀ ਆ।
ਕਿਉਂ ਇਦਾਂ ਕਿਉਂ?
ਭਾਈ, ਸਹੇਲੀ ਨਹੀਂ ਬਣਦੀ ਕੋਈ।
ਕਿਉਂ ਇੰਨਾ ਕਿਉਂ ਦਰਦ ਕਿਉਂ ਆ ਤੁਹਾਡੇ ਦਿਲ 'ਚ, ਮੈਨੂੰ ਦੱਸੋ ਪਹਿਲਾਂ।
ਭਾਜੀ, ਕੀ ਧੜਕਣ ਤੇਜ਼ ਹੋ ਗਈ।
ਧੜਕਣ ਤੇਜ਼ ਹੋ ਗਈ। ਆਓ ਇੱਧਰ ਪੁੱਛਦੇ ਹਾਂ। ਹਾਂਜੀ, ਆਪਣਾ ਕੀ ਹੈ, ਕੀ 14 ਫਰਵਰੀ ਨੂੰ ਕਿਵੇਂ ਸੈਲੀਬ੍ਰੇਟ ਕਰ ਰਹੇ ਆਪਾਂ?
ਆਪਾਂ ਦੇ ਬਾਅਦ ਦੋਸਤਾਂ ਨਾਲ ਹੀ ਕਰੀਦਾ।
ਕਿਉਂ, ਕੋਈ ਉਮੀਦ ਹੈ ਨਹੀਂ ਕੋਈ?
ਉਮੀਦ ਹੈ ਨਹੀਂ, ਰੱਬ ਦੇ ਆਸਰੇ ਹੀ ਆ।
ਨਹੀਂ, ਰੱਬ ਦੇ ਆਸਰੇ ਕਿਉਂ? ਤਿੰਨੇ ਜਾਣੇ, ਮੈਨੂੰ ਇਹ ਗੱਲ ਦੱਸੋ ਪਹਿਲਾਂ।
ਸਾਨੂੰ ਕਿਸੇ ਤੇ ਭਰੋਸਾ ਹੀ ਨਹੀਂ।
ਭਰੋਸਾ ਹੈ ਨਹੀਂ?
ਨਹੀਂ ਭਾਜੀ।
ਯਾਰਾਂ ਦੋਸਤਾਂ ਨਾਲ ਮਿਲ ਕੇ ਕਰਨਾ ਨਾ 14 ਫਰਵਰੀ, ਚਾਹੇ ਸਹੇਲੀ ਹੋਵੇ ਨਾਲ, ਚਾਹੇ ਪਿਆਰ ਹੋਵੇ, ਦੋਸਤ ਹੋਵੇ, ਹੈ ਸੈਲੀਬ੍ਰੇਟ ਕਈ ਲੋਕ ਕਰਦੇ ਨੇ, ਬਟ ਇਦਾਂ ਦੇ ਵੀਰ ਵੀ ਨੇ ਜਿਹੜੇ ਆਪਣੇ ਦੋਸਤਾਂ ਨੂੰ ਵੀ ਪਿਆਰ ਕਰਦੇ ਨੇ, ਦੋਸਤਾਂ ਨਾਲ ਸੈਲੀਬ੍ਰੇਟ ਕਰਦੇ ਨੇ। ਬਹੁਤ ਵਧੀਆ ਗੱਲ ਹੈ।
ਯਾਰ ਦੋਸਤ ਹੀ ਖੜਦੇ, ਸਹੇਲੀਆਂ ਦੇ।
ਹਾਂਜੀ।
ਔਖੇ ਵੇਲੇ ਯਾਰ ਦੋਸਤ ਹੀ ਖੜਦੇ, ਸਹੇਲੀਆਂ ਨਹੀਂ ਖੜਦੀਆਂ।
ਕਿਉਂ ਇਦਾਂ ਕਿਉਂ?
ਸਹੇਲੀਆਂ ਕੋ 20 ਰੁਪਏ ਮੰਗ ਲਓ, ਉਹ ਨਹੀਂ ਨਿਕਲਣੇ। ਯਾਰਾਂ ਦੋਸਤ ਨੂੰ ਕਹਿ ਦਾਂਗੇ ਨਾ 100 ਰੁਪਏ ਚਾਹੀਦਾ, ਅਗਲੇ ਨੇ ਕਹਿਣਾ ਹੁਣੇ ਚੱਕ।
ਹਾਂ ਯਾਰ, ਪੱਕੀ ਯਾਰ ਦੇ ਅਕਸਰ ਆਪਾਂ ਮਿਸਾਲਾਂ ਦੇਖਦੇ ਆਂ ਵੀ ਪੱਕੀ ਯਾਰੀ ਕੀ ਹੁੰਦੀ ਆ। ਅਕਸਰ ਬਾਈ ਨੇ ਜਿਹੜੀ ਗੱਲ ਕਹੀ ਹੈ ਨਾ, ਇਹ ਪੱਕੀ ਯਾਰੀ ਹੈ, ਦੇਖ ਸਕਦੇ ਹੋ ਲਾਈਵ ਤਸਵੀਰਾਂ ਰਾਹੀਂ। ਹੋਰ ਗੱਲਬਾਤ ਕਰਦੇ ਹਾਂ ਹੋਰਾਂ ਨਾਲ। ਹਾਂਜੀ, ਆਵਾਜ਼ ਨਹੀਂ ਆਈ।
ਵਧੀਆ। ਵਧੀਆ ਜੀ।
14 ਫਰਵਰੀ ਕੱਲ ਹੈਗੀ ਆ, ਕੀ ਪਲਾਨਸ ਨੇ ਕੱਲ ਆਪਣੇ?
ਆਪਣੀ ਕੋਈ ਸਹੇਲੀ ਐ ਨਹੀਂ ਕੀ ਸਹੇਲੀ।
ਐਵੇਂ ਇੰਨੇ ਮਤਲਬ ਦੁਖੀ ਹੱਸ ਵੀ ਰਹੇ ਹੋ, ਦੁੱਖ ਵੀ ਹੈਗਾ, ਕਿਉਂ ਇਦਾਂ ਕਿਉਂ ਫੀਲਿੰਗ ਆ ਰਹੀਆਂ ਨੇ?
ਕਿਸ ਗੱਲ ਦਾ ਕਿ ਸਹੇਲੀ ਐ ਨਹੀਂ ਕਿ ਕੱਲ ਹੋਵੇ ਤੋਂ ਪਹਿਲੇ।
ਆ ਯਾਰ ਦੋਸਤਾਂ ਨੂੰ ਪੁੱਛਦੇ। ਹਾਂਜੀ, ਕੀ ਸੀਨ ਆਪਣਾ ਕੱਲ ਦਾ?
ਆਪਣਾ ਵੀ ਕੋਈ ਸਹੇਲੀ ਨਹੀਂ ਹੈਗੀ।
ਸਹੇਲੀ ਨਹੀਂ ਹੈਗੀ? ਓਹੋ। ਹਾਂਜੀ ਗੱਲ ਸਰ, ਫੋਟੋਗ੍ਰਾਫਰ ਸਰ, ਫੋਟੋ ਸੋਹਣੀਆਂ ਆ ਰਹੀ ਮੁੰਡਿਆਂ ਦੀਆਂ।
ਸੋਹਣੀ ਆ ਰਹੀ ਆ।
ਪਰ ਕੱਲ ਦਾ ਕੀ ਸੀਨ ਆ? ਫੋਟੋਗ੍ਰਾਫਰ ਸਹੇਲੀਆਂ ਤਾਂ ਹੁੰਦੀਆਂ ਮੈਂ ਕਹਿੰਦਾ।
ਕੀ ਸੀਨ ਪਤਾ ਕਰੀਏ।
ਹਾਂਜੀ।
ਸਹੇਲੀ ਨਹੀਂ ਹੈਗੀ।
ਅੱਛਾ, ਕਿਉਂ ਯਾਰ, ਐਡਾ ਸੋਹਣਾ ਕੈਮਰਾ ਚੱਕੇ ਕੋਈ ਸਹੇਲੀ ਨਹੀਂ ਬਣੀ?
ਇਹਦੀ ਹੈਗੀ ਆ ਤਿੰਨ ਚਾਰ, ਇਹਨੂੰ ਕਹਿਣਾ ਕਰਾ ਦੇ, ਕਰਾਂਦਾ ਹੈ ਨਹੀਂਗਾ।
ਹਾਏ, ਦੋਸਤ ਇਦਾਂ ਦੇ ਵੀ ਹੁੰਦੇ ਆ?
ਹੁੰਦੇ, ਹਰਾਮੀ
ਹੁੰਦੇ ਆ।
ਕੀ ਹੁੰਦੇ ਆ?
ਹਰਾਮੀ ਹੁੰਦੇ ਆ ਦੋਸਤ।
ਯਾਰ ਦੋਸਤ ਪਹਿਲਾਂ ਉਹ ਦੇਖੇ ਸੀ, ਹੁਣ ਆਹ ਦੇਖੇ ਨੇ, ਦੋਸਤ ਇਦਾਂ ਦੇ ਵੀ ਹੁੰਦੇ ਆ। ਆ ਪਹਿਲਾਂ ਪਤਾ ਲੱਗਿਆ। ਉਹ ਬਾਈ ਹੁਣੇ ਉਧਰ ਚਲੇ ਆਓ, ਗੱਲਬਾਤ ਕਰਦੇ ਉਹਨਾਂ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਆਪਣਾ?
ਲਵ।
ਲਵ ਆਏ ਹੈ, ਕਿਆ ਬਾਤ। ਕੱਲ ਤੁਹਾਡਾ ਦਿਨ ਆ ਗਿਆ 14 ਫਰਵਰੀ, ਕਿਵੇਂ ਮਨਾਉਣਾ ਕੱਲ ਆਪਾਂ?
ਆਪਾਂ ਕੋਈ ਨਹੀਂ, ਵਿਆਹ ਹੋ ਰਿਹਾ ਆਪਣਾ, ਆਪਾਂ ਨੂੰ ਕੀ ਲੋੜ ਹੈ।
ਹਾਏ, ਚਲੋ ਇੱਧਰ ਆਉਂਦੇ ਹਾਂ ਫਿਰ ਆਪਾਂ, ਇਹ ਗੱਲ ਹੋ ਗਈ। ਹਾਂਜੀ ਵੀਰੇ, ਆਪਣਾ ਨਾਮ?
ਆਪਣਾ ਸਾਹਿਲ ਆ ਵੀਰੇ।
ਸਾਹਿਲ। ਸਾਹਿਲ, ਕਿਵੇਂ ਮਨਾਉਣਾ ਕੱਲ ਦਿਨ ਆਪਾਂ?
ਦਿਲ ਬਸ ਜਿਵੇਂ ਘਰੇ ਬਹਿ ਕੇ ਰੋਜ਼ ਮਨਾਉਂਦੇ ਉਵੇਂ ਮਨਾਵਾਂਗੇ ਅੱਜ ਵੀ।
ਕੱਲ ਤਾਂ ਫਿਰ ਉਧਰ ਦਾ ਲਵ, ਉਧਰ ਵਿਆਹ ਹੋ ਰਿਹਾ, ਸੰਗਤ ਦਾ ਕੋਈ ਅਸਰ ਨਹੀਂ ਪਿਆ?
ਨਹੀਂ।
ਨਹੀਂ,
ਕੋਈ ਅਸਰ ਨਹੀਂ ਆਪਣੇ ਤੇ।
ਕੋਈ ਅਸਰ ਨਹੀਂ। ਤੇ Valentine Day ਤਾਂ ਆ ਗਿਆ, ਕੁਛ ਤਾਂ ਹੋਊ, ਕੁਛ ਨਾ ਕੋਈ ਪਲਾਨ ਨਹੀਂ, ਘੁੰਮਣਾ ਫਿਰਨਾ, ਮੂਵੀ ਦੇਖਣੀ, ਕੁਛ?
ਨਹੀਂ, ਆਪਣਾ ਯਾਰਾਂ ਦੋਸਤਾਂ ਨਾਲ ਹੀ ਆ ਬਸ।
ਯਾਰ ਦੋਸਤ ਮੈਂ ਨਾ ਹੀ ਆ, ਕੋਰੀ ਨਾ ਹੀ ਆ, ਮਤਲਬ ਕੋਰੀ ਨਾ ਹੀ ਆ। ਆਹੋ, ਹੋਰ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ। ਇੱਕ ਕੁਐਸਚਨ ਪੁੱਛਾਂ ਤੁਹਾਨੂੰ? ਪੁੱਛਾਂ ਅੱਜ 13 ਫਰਵਰੀ ਹੈ, ਕੱਲ 14 ਹੈ, ਕੱਲ ਕੀ ਪਲਾਨਸ ਨੇ ਆਪਣੇ?
ਜੀ। ਕੱਲ ਅਸੀਂ ਕਾਲਜ ਜਾਣਾ ਹੈ।
ਕਿਉਂ, ਕੱਲ ਛੁੱਟੀ ਨਹੀਂ?
ਨਹੀਂ।
ਹਾਂਜੀ, ਆਪਣੀ?
ਕਾਲਜ।
ਕੋਈ ਤਾਂ ਪਲਾਨ ਹੈ, ਮੂਵੀ ਦੇਖਣਾ, ਕੁਛ ਕਰਨਾ, ਕੋਈ ਪਲਾਨਸ ਨਹੀਂ?
ਘਰ।
ਹਾਂਜੀ।
ਕਾਲਜ।
ਇੰਨੇ ਸਾਊ ਬੱਚੇ ਹੋ ਗਏ ਪੰਜਾਬ ਦੇ ਹੁਣ।
ਜੀ।
ਹਾਂਜੀ।
ਹੈਗੇ ਸਾਊ ਵੀ ਕੁਛ।
ਸਾਊ ਹੈਗੇ ਕੁਛ? ਹਾਂਜੀ।
ਸਾਡੇ ਵਰਗੇ ਕੁਛ ਸਾਊ ਹੈਗੇ ਆ।
ਸਾਊ ਹੈਗਾ, ਮਤਲਬ ਕੋਈ ਪਲਾਨ ਨਹੀਂ ਕੱਲ, ਨਾ ਮੂਵੀ, ਨਾ ਮੋਮੋਜ਼, ਨਾ ਗੋਲਗੱਪੇ, ਕੁਛ ਨਹੀਂ?
ਨਹੀਂ, ਕੁਛ ਵੀ ਨਹੀਂ।
ਕੱਲ ਕੁਛ ਨਹੀਂ, ਮਤਲਬ ਨਾ ਹੀ ਸਮਝੀ ਤੁਹਾਡੇ ਵੱਲੋਂ, ਨਾ ਹੀ ਆ ਜੀ ਇਹਨਾਂ ਵੱਲੋਂ ਤਾਂ। ਇਹ ਸੀ ਸਾਡੀ ਛੋਟੀ ਮੋਟੀ ਗੱਲਬਾਤ ਤੇ ਇਹੋ ਜਿਹੀ ਹੋਰ ਵੀਡੀਓਜ਼ ਲਈ ਸਾਡੇ ਨਾਲ ਜੁੜੇ ਰਹੋ। ਮੈਂ ਕੈਮਰਾਮੈਨ ਬਲਵਿੰਦਰ ਨਾਲ, ਧੰਨਵਾਦ।